Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ।
ਗੁਰੂ ਖਾਲਸਾ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਰਸਨਾ ਪਵਿੱਤਰ ਕਰੀਏ, ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪ ਜੀ ਨੂੰ ਵੀ ਸ਼ਕਤੀਆਂ ਤੇ ਰੂਹਾਨੀ ਦਾਤਾਂ ਬਾਰੇ ਦੱਸਾਂਗੇ, ਜੋ ਵਾਹਿਗੁਰੂ ਪਰਮਾਤਮਾ ਦੇ ਭਗਤਾਂ ਨੂੰ ਉਹਨਾਂ ਦੀ ਕੀਤੀ ਹੋਈ ਭਗਤੀ ਦੇ ਫਲ ਵਜੋਂ ਮਿਲ ਜਾਂਦੀਆਂ ਹਨ। ਪਹਿਲੀ ਰੂਹਾਨੀ ਦਾਤ ਹੈ ਜੀ ਮਨੁੱਖ ਨੂੰ ਆਪਣੇ ਆਪ ਦੇ ਭਵਿੱਖ ਬਾਰੇ ਪਤਾ ਲੱਗ ਜਾਣਾ। ਪਹਿਲੀ ਰੂਹਾਨੀ ਦਾਤ ਵਿੱਚ ਮਨੁੱਖ ਨੂੰ ਭਵਿੱਖ ਵਿੱਚ ਹੋਣ ਵਾਲੀਆਂ ਚੰਗੀਆਂ ਮਾੜੀਆਂ ਘਟਨਾਵਾਂ ਬਾਰੇ ਪਤਾ ਲੱਗ ਜਾਂਦਾ ਹੈ। ਸੱਚੇ ਭਗਤਾਂ ਅੰਦਰ ਇਹ ਸ਼ਕਤੀ ਆਪਣੇ ਆਪ ਹੀ ਆ ਜਾਂਦੀ ਹੈ, ਤਾਂ ਕਿ ਉਹ ਭਗਤ ਹਮੇਸ਼ਾ ਹਰ ਆਉਣ ਵਾਲੇ ਕਿਸੇ ਬੁਰਾਈ ਘਟਨਾ ਤੋਂ ਬਚਾਅ ਕਰ ਸਕਣ। ਵੱਡੀ ਘਟਨਾ ਹੋਣ ਦੀ ਜਗ੍ਹਾ ਛੋਟੀ ਖਰੋਚ ਝਰੇਟ ਵਿੱਚ ਤਬਦੀਲ ਹੋ ਜਾਂਦੀ, ਵੱਡਾ ਦੁੱਖ ਛੋਟੇ ਦੁੱਖ ਵਿੱਚ ਤਬਦੀਲ ਹੋ ਜਾਂਦਾ ਹੈ। ਦੂਸਰੀ ਰੂਹਾਨੀ ਸ਼ਕਤੀ ਹੁੰਦੀ ਹੈ ਜੀ ਬੱਚਿਆਂ ਦੀਆਂ ਤਕਲੀਫਾਂ ਬਾਰੇ ਆਪਣੇ ਆਪ ਪਤਾ ਲੱਗ ਜਾਣਾ। ਵਾਹਿਗੁਰੂ ਜੀ ਹੀ ਰੂਹਾਨੀ ਦਾਤ ਇਸ ਲਈ ਕਹਿੰਦੇ ਹਨ ਤਾਂ ਕਿ ਲੋੜਵੰਦ ਲੋਕਾਂ ਦੀ ਮਦਦ ਹੋ ਸਕੇ ਤੇ ਉਹ ਭਗਤ ਲੋਕਾਂ ਦੀ ਮਦਦ ਕਰਕੇ ਉਹਨਾਂ ਲੋਕਾਂ ਨੂੰ ਪਰਮਾਤਮਾ ਦੇ ਦੱਸੇ ਰਾਹ ਤੇ ਤੁਰਨ ਦੀ ਸਿੱਖਿਆ ਦੇ ਸਕਣ। ਰੱਬ ਇਹੋ ਜਿਹੇ ਲੋਕਾਂ ਨੂੰ ਦੇਖਦੇ ਹਨ ਜੋ ਦੂਸਰਿਆਂ ਦਾ ਭਲਾ ਸੋਚਦੇ ਹਨ ਤੇ ਉਹਨਾਂ ਦੇ ਦੁੱਖ ਤਕਲੀਫਾਂ ਨੂੰ ਦੂਰ ਕਰਨ ਦੀ ਵੀ ਕੋਸ਼ਿਸ਼ ਕਰਦੇ ਹਨ। ਅੱਜ ਕੱਲ੍ਹ ਤੁਸੀਂ ਦੇਖਦੇ ਹੀ ਹੋਵੋਗੇ ਕਿ ਕਿੰਨੇ ਇਹੋ ਜਿਹੇ ਲੋਕ ਸਾਡੀ ਜ਼ਿੰਦਗੀ ਦੇ ਵਿੱਚ ਮੌਜੂਦ ਹਨ ਜਿਹੜੇ ਬਹੁਤ ਹੀ ਭਲਾਈ ਦਾ ਕੰਮ ਕਰ ਰਹੇ ਹਨ। ਫਿਰ ਇਹ ਰੂਹਾਨੀ ਦਾਤ ਉਹਨਾਂ ਸੱਚੇ ਭਗਤਾਂ ਦੀ ਝੋਲੀ ਪਾ ਕੇ ਰੱਬੀ ਕਾਰਜਾਂ ਨੂੰ ਪੂਰਾ ਕਰਨ ਦਾ ਹੁਕਮ ਵੀ ਦਿੱਤਾ ਜਾਂਦਾ ਹੈ। ਤੀਸਰੀ ਦਾਤ ਹੈ ਭਗਤਾਂ ਵੱਲੋਂ ਬੋਲਿਆ ਹਰ ਬਚਨ ਸੱਚ ਹੋ ਜਾਣਾ। ਸੱਚੇ ਭਗਤਾਂ ਦੀ ਬੋਲੀ ਵਿੱਚ ਪਰਮਾਤਮਾ ਦਾ ਵਾਸ ਹੋ ਜਾਂਦਾ ਹੈ। ਇੱਕ ਸੱਚਾ ਭਗਤ ਆਪਣੀ ਆਤਮਾ ਅਤੇ ਅੰਤਰ ਮਨ ਨੂੰ ਇੰਨਾ ਸਾਫ਼ ਕਰ ਲੈਂਦਾ ਹੈ ਜਿਸ ਨਾਲ ਉਸ ਦਾ ਬੋਲਿਆ ਹਰ ਸ਼ਬਦ, ਹਰ ਬੋਲ ਸੱਚ ਹੋ ਜਾਂਦਾ ਹੈ। ਇੱਦਾਂ ਲੱਗਦਾ ਹੈ ਜਿਵੇਂ ਵਾਹਿਗੁਰੂ ਆਪ ਉਸ ਦੀ ਜ਼ੁਬਾਨ ਤੋਂ ਹੀ ਬੋਲ ਰਹੇ ਹੋਣ। ਤੁਸੀਂ ਵੇਖਿਆ ਹੋਵੇਗਾ ਕਿ ਸੱਚੇ ਭਗਤ ਜਿਹੜੇ ਹੁੰਦੇ ਹਨ, ਉਹ ਜੋ ਵੀ ਸੋਚਦੇ ਹਨ ਉਹ ਵੀ ਸੱਚ ਹੋਣ ਲੱਗ ਜਾਂਦਾ ਹੈ ਅਤੇ ਉਹਨਾਂ ਦੇ ਅੰਦਰ ਦੀ ਪੋਜ਼ੀਟਿਵਿਟੀ ਐਨਰਜੀ ਵੀ ਸਾਹਮਣੇ ਵਾਲੇ ਮਨੁੱਖ ਨੂੰ ਬਹੁਤ ਜ਼ਿਆਦਾ ਅਸਰ ਕਰਦੀ ਹੈ।
ਉਹ ਕਿਸੇ ਨੂੰ ਵੀ ਜੇਕਰ ਅਸੀਸ ਦੇ ਦੇਣ, ਉਹ ਉਸੇ ਸਮੇਂ ਪੂਰੀ ਵੀ ਹੋ ਜਾਂਦੀ ਹੈ। ਚੌਥੀ ਰੂਹਾਨੀ ਦਾਤ ਹੈ ਜੀ, ਭਗਤ ਦੀ ਆਪਣੇ ਆਪ ਕੁੰਡਲਨੀ ਸ਼ਕਤੀ ਜਾਗ ਜਾਂਦੀ ਹੈ। ਤੁਸੀਂ ਜਿਸ ਭਗਤੀ ਵਿੱਚ ਧਿਆਨ ਜਾਂ ਸਿਮਰਨ ਕਰਦੇ ਹੋ ਜਾਂ ਜਿਸ ਤਰ੍ਹਾਂ ਵੀ ਮਨੁੱਖ ਪਰਮਾਤਮਾ ਦੇ ਨਾਲ ਜੁੜਿਆ ਹੈ, ਜੇਕਰ ਤੁਹਾਡੀ ਭਗਤੀ ਸੱਚੀ ਅਤੇ ਸੰਪੂਰਨ ਪ੍ਰੇਮ ਵਾਲੀ ਹੈ ਤਾਂ ਮਨੁੱਖ ਦੀ ਕੁੰਡਲਨੀ ਸ਼ਕਤੀ ਆਪਣੇ ਆਪ ਵਿੱਚ ਜਾਗ ਜਾਂਦੀ ਹੈ, ਜਿਸ ਨਾਲ ਮਨੁੱਖ ਨੂੰ ਕਈ ਹੋਰ ਬੇਅੰਤ ਰੂਹਾਨੀ ਦਾਤਾਂ ਵੀ ਮਿਲ ਜਾਂਦੀਆਂ ਹਨ। ਇੱਕ ਜ਼ਰੂਰੀ ਚੀਜ਼ ਇਹ ਵੀ ਹੁੰਦੀ ਹੈ ਕਿ ਇਹ ਸ਼ਕਤੀਆਂ ਤੁਹਾਡੇ ਨਾਲ ਉਦੋਂ ਤੱਕ ਰਹਿੰਦੀਆਂ ਹਨ ਜਦੋਂ ਤੱਕ ਤੁਸੀਂ ਸੱਚਾਈ ਅਤੇ ਰੱਬੀ ਰਾਹ ਤੇ ਚੱਲ ਰਹੇ ਹੁੰਦੇ ਹੋ ਅਤੇ ਸਭ ਦਾ ਵੀ ਭਲਾ ਕਰ ਰਹੇ ਹੁੰਦੇ ਹੋ ਤੇ ਸੋਚਦੇ ਵੀ ਕਿਸੇ ਦਾ ਭਲਾ ਹੀ ਹੋ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।